ਛੱਤਾਂ ਦੇ ਉੱਤੇ ਨਾ ਤਰਪਾਲਾਂ ਪਾਈਆਂ ਹੋਈਆਂ ਨੇ, ਹਨਾ?
ਹਾਂ।
ਆ ਵੀ ਇਹ ਪੂਰੇ ਭਾਰੀ ਮੀਂਹਾਂ ਦੇ ਦੌਰਾਨ ਇਹ ਚੋਣ ਲੱਗ ਗਈਆਂ ਸੀ।
ਜਿੱਥੇ ਪਹੂ।
ਤੁਹਾਡਾ ਆਉਣ ਵਾਲਾ ਭਵਿੱਖ ਤੁਸੀਂ ਕਿਵੇਂ ਦੇਖ ਰਹੇ ਹੋ ਉਸ ਨੂੰ?
ਆਉਣ ਵਾਲਾ ਤਾਂ ਸਾਨੂੰ ਕੋਈ ਸਮਝ ਨਹੀਂ ਲੱਗਦੀ, ਚਾਰ ਚੁਫੇਰੇ ਤਾਂ ਪਾਣੀ ਆ, ਕਣਕਾਂ ਕਿੱਥੇ ਬੀਜਣੀਆਂ, ਪੈਸਾ ਕੋਲ ਹੁੰਦਾ ਨਹੀਂ ਜ਼ਿਮੀਂਦਾਰ ਦੇ।
ਹੂੰ। ਜੀ। ਹੂੰ।
ਫਸਲ ਮਰ ਗਈ, ਪੈਸਾ ਗਾਂਹ ਨਹੀਂ ਮਿਲਦਾ ਕਿਤੇ।
ਹੂੰ।
ਕਰਾਂਗੇ, ਦਵਾਂਗੇ, ਫੇਰ ਹੀ ਪਤਾ ਲੱਗੂਗਾ। ਹਜੇ ਕਹਿ ਹੀ ਦਿੱਤਾ ਉਹਨਾਂ ਨੇ,
ਹਾਂ। ਹੂੰ।
ਇਹਦਾ ਪਾਣੀ ਤਾਂ ਉਹ ਕਹਿ ਦਿੰਦੇ ਆ, ਜਦੋਂ ਟਾਈਮ ਹੁੰਦਾ ਨਹੀਂ ਪੈਸਾ ਮਿਲਦਾ ਕੋਈ।
ਹਨਾ। ਜਦੋਂ ਪਾਣੀ ਸੁੱਕ ਗਿਆ, ਤੂੰ ਕੌਣ ਤੇ ਮੈਂ ਕੌਣ।
ਮੈਂ
ਵੋਟਾਂ ਲੈਣ ਵਾਰੀ ਸਭ ਆ ਜਾਂਦੇ ਆ, ਘਰ ਘਰ ਗੱਡੀਆਂ ਤੇ ਲਿਜਾਂਦੇ, ਜੋ ਦੁੱਖ ਹੋਵੇ ਉਦੋਂ ਕੋਈ ਨਹੀਂ
ਨੂੰ ਉਹ ਹਾਂ ਹਾਂ, ਵੋਟਾਂ। ਹਾਂ, ਕੋਈ ਨਹੀਂ ਆਉਂਦਾ।
ਹੂੰ, ਕੋਈ ਨਹੀਂ ਪਹੁੰਚਦਾ।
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 ਹਾਂ, ਉਦੋਂ ਤਾਂ ਗੱਡੀਆਂ ਤੇ ਲਿਜਾਂਦੇ ਆ ਵੀ ਚਲੋ ਗੱਡੀਆਂ ਤੇ ਚਲੋ ਬਹਿ ਕੇ।
ਠੀਕ ਹੈ। ਹੂੰ।
ਦੁੱਖ ਦੇ ਟਾਈਮ ਭਰਾਵਾ ਕੋਈ ਨਹੀਂ ਆਉਂਦਾ ਲਾਗੇ,
ਹਾਂ।
ਹੂੰ। ਬਿਲਕੁਲ।
ਸੁੱਖ ਨੂੰ ਹੀ ਆ ਸਾਰੇ ਦੁੱਖ। ਹੁਣ ਇਹ ਤੋਂ ਵੱਡਾ ਦੁੱਖ ਤਾਂ ਕੋਈ ਸਾਨੂੰ ਹੋਣਾ ਨੀ ਗਾ, ਜੋ ਫਸਲਾਂ ਮਰ ਗਈਆਂ, ਢੇਲਾਂ ਮੱਠਾਂ ਵੀ ਘਰਾਂ 'ਚ ਹੁੰਦੀਆਂ ਵਾ।
ਹੂੰ। ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਬਾਊਪੁਰ ਦੇ ਵਿੱਚ, ਜੋ ਕਿ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਹੜ੍ਹਾਂ ਦੀ ਮਾਰ ਇੰਨੀ ਜ਼ਿਆਦਾ ਆ ਕਿ ਘਰਾਂ ਦੀਆਂ ਛੱਤਾਂ ਤੱਕ ਪਾਣੀ ਲੱਗ ਗਿਆ ਸੀ। ਨਾ ਪਸ਼ੂਆਂ ਲਈ ਹਰਾ ਚਾਰਾ ਸੀ ਕੋਈ, ਨਾ ਕੋਈ ਖਾਣ ਪੀਣ ਦੀ ਘਰਾਂ ਤੱਕ ਲੋਕਾਂ ਤੱਕ ਰਸਦ ਮੁਹੱਈਆ ਹੋਈ ਸੀ ਪਹਿਲੇ ਦਿਨਾਂ ਦੇ ਵਿੱਚ। ਚਲੋ ਪਰ ਹੁਣ NGOs, ਵੱਖ-ਵੱਖ ਜਿਹੜੀਆਂ ਸੰਸਥਾਵਾਂ ਦੁਆਰਾ ਜਿਹੜੇ ਰਿਲੀਫ ਕੈਂਪ ਲਗਾਏ ਗਏ ਨੇ, ਉਹਨਾਂ ਦੁਆਰਾ ਪਹੁੰਚ ਰਿਹਾ। ਪਰ ਅਸੀਂ ਸਥਿਤੀ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਲੋਕਾਂ ਦੀ ਵੀ ਉਸ ਵੇਲੇ ਦਾ ਮਾਹੌਲ ਕਿਵੇਂ ਦਾ ਸੀ ਜਦੋਂ ਪਾਣੀ ਆਇਆ। ਫਸਲਾਂ ਪੱਕ ਕੇ ਤਿਆਰ ਸੀ, ਇੱਕ ਅੱਧੇ ਮਹੀਨੇ ਤੱਕ ਉਹਨਾਂ ਦੀ ਕਟਾਈ ਹੋਣੀ ਸੀ, ਪਰ ਹੁਣ ਫਸਲਾਂ ਵੀ ਰੁੜ ਗਈਆਂ ਤੇ ਪਸ਼ੂ ਵੀ ਨਾਜ਼ੁਕ ਸਥਿਤੀ ਦੇ ਵਿੱਚ ਨੇ ਤੇ ਪਰਿਵਾਰਕ ਮਾਹੌਲ ਹੈ ਜਿਹੜਾ ਉਹ ਵੀ ਤਣਾਅਪੂਰਨ ਹੈ, ਕਿਉਂਕਿ ਜਦੋਂ ਫਸਲਾਂ ਮਰ ਜਾਂਦੀਆਂ ਨੇ, ਹੜ੍ਹਾਂ ਦੇ ਵਿੱਚ ਰੁੜ ਜਾਂਦੀਆਂ ਨੇ, ਤਾਂ ਫਿਰ ਕਿਸਾਨ ਕਈ ਸਾਲਾਂ ਜੋਗਾ ਹੋ ਜਾਂਦਾ। ਸੋ ਅਸੀਂ ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਦੇ ਦੌਰਾਨ ਸਾਡੇ ਵਿੱਚ ਹਾਜ਼ਰ ਹੋਣਗੇ ਇੱਥੋਂ ਦੇ ਦੋ ਪਰਿਵਾਰਕ ਮੈਂਬਰ ਨੇ, ਮਾਤਾ ਜੀ ਨੇ ਸਾਡੇ ਨਾਲ, ਆਂਟੀ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਛਾ, ਕੀ ਕਹਿਣਾ ਚਾਹੋਗੇ ਜੀ? ਇਹ ਜਿਹੜੀ ਸਥਿਤੀ ਹੈ ਇਹ ਬਹੁਤ ਭਿਆਨਕ ਆ, ਭਿਆਨਕ ਮੰਜ਼ਰ ਆ। ਹਰ ਪਾਸੇ ਜਿੱਥੇ ਵੀ ਅਸੀਂ ਦੇਖਦੇ ਹਾਂ ਤਬਾਹੀ ਤਬਾਹੀ, ਹਰੇਕ ਪਿੰਡ ਆ ਜਿਹੜਾ ਪਾਣੀ ਦੇ ਵਿੱਚ ਘਿਰਿਆ ਹੋਇਆ। ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ? ਤੁਹਾਡਾ ਹੌਸਲਾ ਇੰਨਾ ਕਿਵੇਂ ਸਟਰੋਂਗ ਹੈ, ਤੁਸੀਂ ਕਿਵੇਂ ਮਜ਼ਬੂਤ ਹੋ? ਪਹਿਲਾਂ ਤਾਂ ਇਹ ਦੱਸੋ।
ਹੌਸਲਾ ਕੀ ਹੋਣਾ ਵਾ, ਹੁਣ ਸਾਡਾ ਘਰ ਹੀ ਇੱਥੇ, ਅਸੀਂ ਇੱਥੇ ਰਹਿਣਾ।
ਹੂੰ।
ਹੁਣ ਪਾਰ ਤੱਕ ਸਾਡਾ ਕੋਈ ਥਾਂ ਹੈ ਨੀ ਗਾ ਬਹਿਣ ਨੂੰ ਜਿੱਥੇ ਜਾ ਕੇ ਬਹਿ ਜਾਈਏ।
ਜੀ।
ਤੇ ਹੁਣ ਤੇ ਇੱਥੇ ਹੀ ਘਰ ਬਣੇ, ਇੱਥੇ ਰਹਿਣਾ ਪੈਣਾ ਪਾਣੀ 'ਚ ਹੀ।
ਹੂੰ। ਅੱਛਾ, ਕਿੰਨੀ ਜਿਹੜੀ ਤੁਹਾਡੀ ਫਸਲ ਸੀ ਮਾਤਾ ਜੀ, ਜਿਹੜਾ ਇਹ ਹੜ੍ਹ ਦੌਰਾਨ ਆ ਜਿਹੜੀ ਰੁੜੀ ਆ?
ਸਾਡੀ ਫਸਲ 6 ਕਿੱਲੇ ਸਾਡੇ ਆਪਦੇ ਸੀ ਤੇ ਬਾਕੀ ਹੈਗੇ ਸੀਗੇ 20 ਕਿੱਲੇ ਸੀਗੇ, ਬਾਕੀ ਠੇਕੇ ਤੇ ਸੀਗੇ।
ਜੀ। ਹੂੰ। ਕੋਈ ਇੱਥੇ ਜਿਹੜਾ ਸਰਕਾਰ ਦਾ ਮੰਤਰੀ, MLA, ਕੋਈ MP ਪਹੁੰਚ ਕਰਕੇ ਗਿਆ ਵੀ ਤੁਹਾਨੂੰ ਜਿਹੜੀ ਤੁਹਾਡੇ ਪਿੰਡਾਂ ਦੀ ਫਸਲ ਮਰੀ ਹੈ ਜਾਂ ਤੁਹਾਡੀ, ਅਸੀਂ ਤੁਹਾਨੂੰ ਮੁਆਵਜ਼ਾ ਵਗੈਰਾ ਮੁਹੱਈਆ ਕਰਵਾਵਾਂਗੇ?
ਸਾਨੂੰ ਖਾਲ ਮਿਲਦੀ ਸਰਕਾਰੀ ਤੇ ਹੋਰ ਸਾਨੂੰ ਏਦਾਂ ਪਿੰਡਾਂ 'ਚੋਂ ਭੈਣ ਭਰਾ ਜਿਹੜੇ ਉਹ ਦੇ ਕੇ ਜਾਂਦੇ ਚਾਰਾ, ਤੂੜੀ ਦੇ ਜਾਂਦੇ, ਚਾਰਾ ਪਸ਼ੂਆਂ ਦਾ, ਖਾਲ ਖੂਲ ਚੋਕਰ ਵੀ ਦੇ ਜਾਂਦੇ।
ਜੀ। ਜੀ। ਹੂੰ। ਜੀ। ਬਾਕੀ ਹੋਰ ਕੋਈ ਮਦਦ ਵੱਡੀ ਨਹੀਂ ਪਹੁੰਚ ਰਹੀ?
ਹੋਰ ਵੱਡੀ ਨਹੀਂ, ਹੋਰ ਛੋਟੀਆਂ ਹੀ ਆ, ਖਾਣ ਪੀਣ ਨੂੰ ਸਮਾਨ ਛੋਟਾ ਛੋਟਾ ਆ ਜਾਂਦਾ ਵਾ।
ਜੀ। ਅੱਛਾ, ਇਸ ਦੇ ਵਿੱਚ ਹੜ੍ਹਾਂ ਤੋਂ ਆਉਣ ਤੋਂ ਬਾਅਦ ਮੱਛਰ ਦਾ ਬਹੁਤ ਪ੍ਰਕੋਪ ਦੇਖਣ ਨੂੰ ਮਿਲ ਰਿਹਾ। ਇੱਥੇ ਮਲੇਰੀਆ ਹੋ ਸਕਦਾ, ਡੇਂਗੂ ਹੋ ਸਕਦਾ।
ਹੋ ਸਕਦਾ ਤਾਂ
ਕੋਈ ਸਰਕਾਰ ਦੁਆਰਾ ਇਹੋ ਜਿਹਾ ਕੋਈ ਮੈਡੀਸਿਨ, ਕੋਈ ਦਵਾਈ, ਕੋਈ ਛਿੜਕਾਅ ਕਿਸੇ ਦਾ ਕੀਤਾ ਨਹੀਂ ਗਿਆ ਹਾਲੇ ਤੱਕ?
ਕੀਤਾ ਇੱਕ ਦਿਨ ਛਿੜਕਾਅ ਘਰਾਂ 'ਚ ਕੀਤਾ, ਅੰਦਰਾਂ 'ਚ।
ਜੀ।
ਉਸ ਤੋਂ ਬਾਅਦ ਮੁੜ ਕੇ ਕੋਈ ਸਾਰ ਨਹੀਂ ਲਈ ਹੈਗੀ?
ਮੁੜ ਕੇ ਕੋਈ ਨਹੀਂ ਆਇਆ। ਉੱਦਾਂ ਪ੍ਰਾਈਵੇਟ ਡਾਕਟਰ ਆਉਂਦੇ ਆ, ਟੀਕੇ ਲਾ ਜਾਂਦੇ, ਉਹ ਸਰਕਾਰੀ ਦਵਾਈਆਂ ਪਤਾ ਨਹੀਂ ਆਉਂਦੀਆਂ ਤੇ ਆਪਦੇ ਕੋਲੋਂ ਲਾ ਕੇ ਜਾਂਦੇ ਆ।
ਜੀ।
ਜੋ ਸੱਦਗੇ ਤਾਂ ਵੀ ਤੇ ਉੱਦਾਂ ਵੀ ਆ ਜਾਂਦੇ ਆ।
ਅੱਛਾ, ਮਤਲਬ ਕਿ ਸਰਕਾਰ ਹੈ ਜਿਹੜੀ ਮਦਦ ਸਮੇਂ-ਸਮੇਂ ਤੇ ਲੋੜ ਪੈਣ ਤੇ ਕਰ ਰਹੀ ਆ।
ਹਾਂ, ਕਰਦੀ ਆ।
ਜੀ।
ਵੀ ਢਿੱਲੇ ਮੱਠੇ ਤੋਂ ਇਹਦਾ ਦਵਾਈ ਦਵਾਈ ਪਸ਼ੂਆਂ ਨੂੰ ਪਹੁੰਚਾ ਦਿੰਦੇ ਆ।
ਅੱਛਾ, ਤੁਸੀਂ ਫਿਰ ਘਰ ਸਾਂਭਦੇ ਹੋ ਤੇ ਤੁਹਾਡੇ ਜਿਹੜੇ ਪਰਿਵਾਰਕ ਜਿਹੜੇ ਬੰਦੇ ਨੇ ਜਾਂ ਮੈਂਬਰ ਨੇ, ਉਹ ਕਿੱਥੇ ਚਲੇ ਜਾਂਦੇ ਨੇ ਦਿਨ 'ਚ ਫਿਰ?
ਦਿਨ 'ਚ ਇਦਾਂ ਹੀ ਕੋਈ ਘਰੇ ਰਹਿੰਦਾ, ਕੋਈ ਉੱਥੇ ਬਾਹਰ ਚਲ ਜਾਂਦੇ ਆ। ਵੀ ਹੁਣ ਕਿਹੜਾ ਕੰਮ ਆ, ਘਰੇ ਵਿਹਲੇ ਹੀ ਆ।
ਹਾਂ।
ਪਸ਼ੂਆਂ ਨੂੰ ਪੱਠਾ ਟੱਕਾ ਹੀ ਪਾਉਣਾ, ਉਹ ਦੋ ਟਾਈਮ ਪਾ ਲੈਂਦੇ।
ਜੀ।
ਵੀ ਰੋਟੀ ਖਾ ਲਈ ਤਾਂ ਕਹਿਣਾ ਇੱਥੇ ਕੀ ਕਰਨਾ ਵਿਹਲਿਆਂ ਨੇ, ਉੱਥੇ ਚੱਲੋ ਬਹਿ ਜਾਂਦੇ ਜਾ ਕੇ।
ਅੱਛਾ, ਜਿਹੜਾ ਇਹ ਪੂਰਾ ਏਰੀਆ ਪਾਣੀ ਦੇ ਵਿੱਚ ਮਰਜ ਹੈ, ਨਾਲੇ ਬਿਆਸ ਰਿਵਰ ਹੈ ਜਿਹੜੀ ਉਹ ਚੱਲ ਰਹੀ ਹੈ, ਇਹ ਤੁਹਾਨੂੰ ਕਦੋਂ ਤੱਕ ਉਮੀਦ ਲੱਗਦੀ ਹੈ ਵੀ ਇਹ ਪਾਣੀ ਉਤਰ ਜੂਗਾ ਤੇ ਅਸੀਂ ਕਣਕ ਹੈ ਜਿਹੜੀ ਉਹ ਬੀਜ ਸਕਾਂਗੇ, ਜਾਂ ਮੈਨੂੰ ਲੱਗਦਾ ਵੀ ਹੋਪ ਹੀ ਨਹੀਂ ਹੈਗੀ ਕਣਕ ਬੀਜਣ ਦੀ?
ਕਣਕ ਤੇ ਮੁਸ਼ਕਲ ਜਿਹਾ ਹੀ ਕੰਮ ਲੱਗਦਾ ਵਾ। ਬੰਨ ਬੱਧੇ ਸੀ ਪ੍ਰਾਈਵੇਟ ਤੇ ਉਹ ਸਾਰੇ ਬੰਨ ਟੁੱਟੇ ਹੋਏ ਆ।
ਅੱਛਾ।
ਬੰਨ ਵੱਜਣਗੇ ਤਾਂ ਪਾਣੀ ਰੁਕੂਗਾ।
ਜੀ।
ਪਾਣੀ ਰੁਕਦਾ ਨਹੀਂ, ਬੰਨ ਵੱਜਦੇ ਨਹੀਂ।
ਅੱਛਾ ਮਾਤਾ ਜੀ, ਮੈਂ ਇਹ ਪੁੱਛਣਾ ਚਾਹੁੰਦਾ, ਇਹ ਬੜਾ ਹੀ ਇੱਕ ਸਵਾਲ ਹੈ ਵੀ ਜਦੋਂ ਇੱਥੇ ਹਰ 2 ਸਾਲ ਬਾਅਦ ਪੰਜਾਬ ਦੇ ਵਿੱਚ ਸਥਿਤੀ ਇਹੋ ਜਿਹੀ ਹੋ ਗਈ ਵੀ ਹੜ੍ਹ ਆ ਜਾਂਦੇ ਨੇ, ਵੀ ਜਦੋਂ ਇੱਕ ਵਾਰੀ ਹੜ੍ਹ ਆ ਜਾਏ ਤਾਂ ਕਿਸਾਨ 10-10 ਸਾਲ ਜੋਗਾ ਹੋ ਜਾਂਦਾ ਵੀ ਉੱਠਦਾ ਨਹੀਂ, ਉਹ ਫਾਈਨੈਂਸ਼ੀਅਲ ਤੌਰ ਤੇ, ਆਰਥਿਕ ਤੌਰ ਤੇ ਉਹਦਾ ਲੱਕ ਟੁੱਟ ਜਾਂਦਾ।
ਆ ਜਾਂਦੇ। ਹਾਂ, ਏਦਾਂ।
ਵੀ ਤੁਸੀਂ ਹੁਣ ਕਿਵੇਂ ਦੇਖ ਰਹੇ ਹੋ ਵੀ ਤੁਹਾਡਾ ਆਉਣ ਵਾਲਾ ਭਵਿੱਖ ਤੁਸੀਂ ਕਿਵੇਂ ਦੇਖ ਰਹੇ ਹੋ ਉਸ ਨੂੰ?
ਆਉਣ ਵਾਲਾ ਤਾਂ ਸਾਨੂੰ ਕੋਈ ਸਮਝ ਨਹੀਂ ਲੱਗਦੀ, ਚਾਰ ਚਫੇਰੇ ਤਾਂ ਪਾਣੀ ਆ, ਕਣਕਾਂ ਕਿੱਥੇ ਬੀਜਣੀਆਂ, ਪੈਸਾ ਕੋਲ ਹੁੰਦਾ ਨਹੀਂ ਜ਼ਿਮੀਂਦਾਰ ਦੇ। ਫਸਲ ਮਰ ਗਈ, ਪੈਸਾ ਗਾਂਹ ਨਹੀਂ ਮਿਲਦਾ ਕਿਤੇ। ਐਦਾਂ ਕੋਈ ਭੈਣ ਭਰਾ ਹੀ ਪਾਸੇ ਆਉਣਗੇ ਤਾਂ ਖਾਦ ਖੂਦ ਬੀਜ ਦੇਣਗੇ ਤੇ ਫੇਰ ਹੀ ਭਾਵੇਂ ਕਣਕਾਂ ਬੀਜ ਹੋਣ।
ਬੀਜ ਹੋਣਗੀਆਂ ਜੇ ਪਾਣੀ ਟਾਈਮ ਨਾਲ ਉਤਰ ਗਿਆ।
ਉਹ ਵੀ ਪਾਣੀ ਜੇ ਸੁੱਕੂ ਟਾਈਮ ਨਾਲ ਤਾਂ ਫੇਰ ਬੀਜ ਹੋਣਗੀਆਂ, ਨਹੀਂ ਤੇ ਨਹੀਂ ਬੀਜ ਹੋਣੇ।
ਹਾਂ, ਉਮੀਦ ਨਹੀਂ ਲੱਗਦੀ ਹੈ ਨਾ।
ਨਹੀਂ।
ਤੁਹਾਡੇ ਫਿਰ ਆਪਣਾ ਪਸ਼ੂਆਂ ਦਾ ਕੀ ਮਾਹੌਲ ਹੈ? ਪਸ਼ੂਆਂ ਦਾ ਕੋਈ ਰੁੜਿਆ ਤਾਂ ਨਹੀਂ ਹੈਗਾ ਤੁਹਾਡਾ ਪਸ਼ੂ ਪਾਣੀ ਪੂਣੀ ਦੇ ਵਿੱਚ, ਜਾਂ ਬੱਚਤ ਰਹਿ ਗਿਆ ਇਸ ਏਰੀਏ ਦੇ ਵਿੱਚ ਥੋੜ੍ਹੇ ਬਹੁਤ?
ਪਹੂ ਤੇ ਸਾਡੇ ਘਰਾਂ 'ਚ ਨਹੀਂ ਰੁੜਿਆ, ਤੇ ਤੂੜੀਆਂ ਕੁਛ ਚਲੋ ਖਰਾਬ ਹੋ ਗਈਆਂ, ਕੋਈ ਪਈਆਂ ਵੀ ਆ, ਕੋਈ ਚਾਰਾ ਮਿਲ ਮੁਲ ਜਾਂਦਾ, ਟਾਈਮ ਪਾਸ ਹੋ ਜਾਂਦਾ।
ਜੀ। ਟਾਈਮ ਪਾਸ ਹੋ ਜਾਂਦਾ।
ਹਾਂਜੀ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਮੁੱਖ ਮੰਗ ਕੀ ਹੈ ਤੁਹਾਡੀ ਸਰਕਾਰ ਤੱਕ?
ਮੁੱਖ ਮੰਗ ਤੇ ਇਹੋ ਹੀ ਆ।
ਵੀ ਜਿਹੜੀ ਫਸਲ ਮਰ ਗਈ ਆ, ਉਹਦਾ ਸਾਨੂੰ ਮੁਆਵਜ਼ਾ ਜਾਂ ਮਿਲੇ।
ਅੱਛਾ, ਮੁਆਵਜ਼ਾ ਤਾਂ 2023 ਦੇ ਵਿੱਚ ਕਹਿੰਦੇ ਅਸੀਂ 6800 ਰੁਪਇਆ
ਹਾਂ, ਨਹੀਂ ਮਿਲਿਆ, ਨਹੀਂ ਮਿਲਿਆ।
ਨਹੀਂ,
ਤੁਹਾਨੂੰ ਮਿਲਿਆ ਨਹੀਂ ਉਹ 6800 ਰੁਪਇਆ?
ਨਾ ਨਾ ਨਾ।
ਮਿਲ ਗਿਆ, 7000 ਰੁਪਈਆ ਮਿਲ ਗਿਆ ਸੀ।
ਨਹੀਂ, 7000 ਨਾਲ ਕੀ ਬਣਦਾ? ਇੱਕ ਕਿੱਲੇ 'ਚ 90,000 80,000 ਦੀ ਫਸਲ ਨਿਕਲਦੀ ਹੈ।
ਹਾਂ, ਮਿਲਿਆ, ਉਹ ਉਹਦੇ ਚ ਮਿਲਿਆ। ਹਾਂ,
ਉਹ ਵੀ 7000 ਮਿਲਿਆ, ਉਹ ਵੀ ਸਾਡੇ ਬਾਊਪੁਰ ਕਦੀਮ ਚ ਕਈਆਂ ਨੂੰ ਮਿਲਿਆ ਤੇ ਕਈਆਂ ਨੂੰ
ਹੂੰ।
ਨਹੀਂ ਮਿਲਿਆ।
ਕਈਆਂ ਨੂੰ ਨਹੀਂ ਮਿਲਿਆ।
ਨਹੀਂ ਮਿਲਿਆ।
ਹਾਂ, ਨਹੀਂ ਮਿਲਿਆ।
ਸਾਡੇ ਡੈਡੀ ਦੇ ਨਾਂ ਪੈਲੀ ਸੀ, ਉਹਨੂੰ ਨਹੀਂ ਮਿਲਿਆ।
ਅੱਛਾ, ਨਹੀਂ ਭਗਵੰਤ ਮਾਨ ਤਾਂ ਕਹਿੰਦਾ ਸੀ ਮੈਂ ਮੁਰਗੀਆਂ ਦੇ, ਕੁੱਕੜੀਆਂ ਦੇ, ਬੱਕਰੀਆਂ ਦੇ ਪੈਸੇ ਦਊਂਗਾ।
ਬੱਕਰੀਆਂ ਦੇ ਪੈਸੇ ਦਊਂ, ਕੋਈ ਨਹੀਂ ਮਿਲਿਆ,
ਉਹ ਕਹਿਣ ਦੀਆਂ ਗੱਲਾਂ ਵਾ, ਕਹਿਣ ਦੀਆਂ ਗੱਲਾਂ,
ਅੱਛਾ,
ਕੋਈ ਨਹੀਂ ਮਿਲਿਆ।
ਪਰ ਜਦ ਕਰਦਾ ਨਹੀਂ ਨਾ।
ਕਰਦਾ ਨਹੀਂ।
ਹਾਂ, ਕਰਦਾ ਕਹਿਣ ਦੀਆਂ ਗੱਲਾਂ।
ਸਾਡੇ ਹੁਣ ਕਈ ਪੈਲੀਆਂ 'ਚ ਪੈਸੇ ਮਿਲ ਗਏ ਆ, ਉਹਨੇ ਨਾਲ ਕੀ ਬਣਦਾ, ਉਹਨਾਂ ਦਾ ਤੇਲ ਵੀ ਨਹੀਂ ਆਉਂਦਾ।
ਅੱਛਾ, ਨਹੀਂ 6800 ਦਾ ਕਿੱਲੇ ਦੀ ਤਾਂ
ਉਹਨੇ
ਹਾਂ, ਏਦਾਂ ਹੀ ਆ, ਏਦਾਂ ਏਦਾਂ।
10,000 ਤਾਂ ਕਿੱਲੇ ਦੇ ਖਰਚਾ ਆ ਜਾਂਦਾ, ਖਰਚਾ ਤਾਂ ਮੋੜੇ ਸਰਕਾਰ।
ਉਹਨੇ ਨਾਲ ਨਹੀਂ ਨਹੀਂ
ਹਾਂ, ਏਦਾਂ।
6800 ਨਾਲ ਕੀ ਬਣਦਾ? 4000 ਲਵਾਈ ਵਾਲਾ, ਉੱਤੇ
ਕੁਛ ਨਹੀਂ ਬਣਿਆ।
ਹਾਂਜੀ ਹਾਂਜੀ।
5-6000 ਰੁਪਇਆ ਵੈਸੇ ਹੀ ਕੱਦੂ ਕੁੱਦੂ ਵਾਲਾ, ਰੇਹ ਸਪਰੇਆਂ ਦਾ ਆ ਜਾਂਦਾ 10-12,000।
ਹੁਣ 10 ਕਿੱਲੇ ਪੈਲੀ ਝੋਨਾ ਵਾ,
ਉਹ
ਹਾਂ,
ਅਸਕਰ ਉਹ ਵੀ 10 ਲੱਖ 9 ਲੱਖ ਦੀ ਅਸਕਰ ਫਸਲ ਹੋਣੀ ਸੀ। ਅਸਕਰ ਚਾਰ ਜਿਹੜੇ ਪੈਸੇ ਆੜ੍ਹਤੀ ਕੋਲੋਂ ਅਸੀਂ ਚੱਕੇ ਸੀ, ਉਹ ਲੱਥਣੇ ਸੀ।
ਬਿਲਕੁਲ। ਜੀ ਜੀ।
ਹੁਣ ਦੁਕਾਨਾਂ ਦੇ ਵੀ ਦੇਣੇ ਆ, ਜਿਹੜੇ ਮੱਕੀ ਵੱਢੀ ਅਸੀਂ ਉਹਨਾਂ ਦੇ ਵੀ ਦੇਣੇ, ਉਹ ਵੀ ਅਗਲੇ ਮੰਗਦੇ ਪੈਸੇ। ਉਹ ਹੁਣ ਕਿੱਥੋਂ ਅਸੀਂ ਆਪਦੀ ਲੋੜ ਪੂਰੀ
ਹਾਂ,
ਹੁਣ ਆੜ੍ਹਤੀਏ ਕੋਲ ਜੇ ਪੈਸੇ ਮੰਗੀਦਾ, ਉਹ ਕਹਿੰਦਾ ਫਸਲ ਲਿਆਓ, ਫਸਲ ਦੇ।
ਕਿੱਥੋਂ ਕਰਾਂਗੇ?
ਫਸਲ ਆੜ੍ਹਤੀ ਵੀ ਪੈਸੇ ਨਹੀਂ ਦਿੰਦੇ ਜੀ, ਉਹ ਕਹਿ ਦਿੰਦੇ ਵੀ ਇਹ ਏਰੀਏ ਦਾ ਹਾਲ ਇਹ
ਫਸਲ ਲਿਆਓ।
ਇਹੋ ਹੀ ਆ।
ਬਲੀ, ਉਹ ਕੀ ਕਰਨਾ, ਉਹ ਵੀ ਫਸੇ ਹੋਏ ਨੇ ਇੱਧਰ।
ਫਸਲ ਜਾਊ ਤਾਂ ਪੈਸਾ ਮਿਲਣਾ, ਜੇ ਫਸਲ ਨਾ ਗਈ ਤਾਂ ਪੈਸਾ ਨਹੀਂ ਦਿੰਦੇ, ਅਗਲੇ ਕਹਿੰਦੇ ਨਹੀਂ ਪੈਸਾ ਮਿਲਣਾ।
ਪੈਸਾ ਮਿਲਣਾ। ਸਰਕਾਰ ਜੀ, ਮਾਨ ਸਾਹਿਬ, ਇੱਧਰ ਧਿਆਨ ਦਿਵੋ। ਇੱਥੇ ਜਿਹੜੇ ਆੜ੍ਹਤੀਏ ਨੇ ਉਹ ਵੀ ਜਵਾਬ ਦੇ ਰਹੇ ਨੇ।
ਉਹ ਵੀ ਜਵਾਬ ਦਿੰਦੇ ਆ।
ਉਹ ਕਹਿੰਦੇ ਸਾਡੇ ਕੋਲ ਫਸਲ ਨਹੀਂ ਪਹੁੰਚਦੀ, ਅਸੀਂ ਕਿਵੇਂ ਵਿਆਜ ਤੇ ਇਹਨਾਂ ਨੂੰ ਪੈਸੇ ਦਈਏ?
ਸਾਨੂੰ ਅੱਜ ਅੱਜ ਨਹੀਂ ਜਵਾਬ ਸਾਨੂੰ ਅੱਜ ਨਹੀਂ ਜਵਾਬ ਦਿੰਦੇ, ਜੋ ਫਸਲ ਮਰ ਜਾਂਦੀ ਆ ਉਦੋਂ ਦਾ ਸਾਨੂੰ ਜਵਾਬ ਹੀ ਮਿਲਦਾ ਹੀ।
ਬਿਲਕੁਲ ਬਿਲਕੁਲ। ਅੱਛਾ, ਇਸ ਵਾਰ
ਹੁਣ ਜੇ ਗਾੜੀ ਕਣਕ ਨਾ ਬੀਜੀ ਗਈ ਤਾਂ ਸਾਨੂੰ ਪੈਸੇ ਕਿੱਥੋਂ ਦੇਣਗੇ?
ਕਿੱਥੋਂ? ਇਸ ਵਾਰ ਤਾਂ ਭਗਵੰਤ ਮਾਨ ਨੇ ਕਿਹਾ ਵੀ ਮੈਂ
ਹੁਣ ਅਸੀਂ ਬੱਚਿਆਂ ਦਾ ਕਿੱਦਾਂ ਰੁਝਾਵ ਕਰਾਂਗੇ, ਬੱਚਿਆਂ ਨੂੰ ਕਿੱਦਾਂ ਤੋਰਾਂਗੇ? ਅਕਸਰ ਬੱਚੇ ਪੜ੍ਹਦੇ ਲੀੜਾ ਲੱਤਾ ਹੋਣਾ, ਹੁਣ ਗਾੜੀ ਸਰਦੀਆਂ
ਬੱਚਿਆਂ ਸਕੂਲੇ ਵੀ ਜਾਣੇ, ਉਹਨਾਂ ਦੇ ਫੀਸਾਂ ਵੀ ਦੇਣੀਆਂ।
ਵਿਆਹ ਹੁੰਦੇ ਨੇ, ਕਈ ਹੋਰ ਪ੍ਰੋਗਰਾਮ ਹੁੰਦੇ ਨੇ ਜੀ, ਉਹਨਾਂ ਦਾ ਖਰਚਾ।
ਹੁਣ ਆਪਦੇ ਘਰਾਂ 'ਚ ਹੁੰਦੇ ਭੈਣ ਭਰਾਵਾਂ ਦੇ ਪ੍ਰੋਗਰਾਮ ਹੁੰਦੇ, ਜੇ ਨਾ ਜਾਈਏ ਅਗਲੇ ਕਹਿੰਦੇ ਤੁਸੀਂ ਕੱਲ ਹੀ ਨਹੀਂ ਆਉਂਦੇ, ਕੀ ਕਹੀਏ ਵੀ ਹੁਣ ਸਾਡੇ ਕੋਲ ਪੈਸਾ ਹੈ ਨਹੀਂ।
ਪੈਸਾ ਹੈ।
ਦੇਖ ਲਓ ਕਿਹੋ ਜਿਹੀ ਸਥਿਤੀ ਆ ਗਈ। ਇੱਕ ਬਸ ਪੰਜਾਬੀ ਕੌਮ 'ਚ ਇਹੀ ਆ ਵੀ ਉਹ ਮੰਗਦੀ ਨਹੀਂ, ਹੱਥ ਨਹੀਂ ਅੱਡਦੀ ਕਿਸੇ ਅੱਗੇ, ਪਰ ਇਹ ਆ ਵੀ ਉਹ ਦਿਲ ਤੋਂ ਤਕੜੇ ਹੁੰਦੇ ਨੇ, ਸਟਰੋਂਗ ਹੁੰਦੇ ਨੇ, ਮਜ਼ਬੂਤ ਹੁੰਦੇ ਨੇ, ਪਰ ਉਹਨਾਂ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਦਰਦ ਹੈ ਵੀ ਹਾਂ ਸਾਡਾ ਸਾਰਾ ਕੁਝ ਬਰਬਾਦ ਹੋ ਗਿਆ। ਅੱਛਾ, ਭਗਵੰਤ ਮਾਨ ਨੇ ਤਾਂ ਕਿਹਾ ਜੀ ਮੈਂ ਇਸ ਵਾਰ ਵਿਸ਼ੇਸ਼ ਗਿਰਦਾਵਰੀ ਕਰਵਾਵਾਂਗਾ। ਸਪੈਸ਼ਲ ਗਿਰਦਾਵਰੀ ਹੁੰਦੀ ਹੈ, ਇੱਕ ਗਿਰਦਾਵਰੀ ਹੁੰਦੀ ਹੈ, ਇੱਕ ਸਪੈਸ਼ਲ। ਉਹਦੇ ਸਪੈਸ਼ਲ ਦੇ ਵਿੱਚ ਇਹ ਹੁੰਦਾ ਵੀ ਮੈਂ ਮੁਰਗੀ ਦੇ ਪੈਸੇ, ਹੋਰ ਪਸ਼ੂਆਂ ਦੇ, ਬੱਕਰੀਆਂ ਦੇ ਜਿਹੜੀਆਂ ਰੁੜ ਗਈਆਂ, ਫਸਲਾਂ ਦੇ ਤਾਂ ਦਊਂਗਾ, ਘਰ ਨੁਕਸਾਨੇ ਗਏ।
ਗੱਲਾਂ ਕਰ, ਜਦੋਂ ਆਪਾਂ ਕਰਾਂਗੇ ਦਵਾਂਗੇ ਫੇਰ ਹੀ ਪਤਾ ਲੱਗੂਗਾ। ਹਜੇ ਕਹਿ ਹੀ ਦਿੱਤਾ ਉਹਨਾਂ ਨੇ।
ਇਹਦਾ ਪਾਣੀ ਤਾਂ ਉਹ ਕਹਿ ਦਿੰਦੇ ਆ ਜਦੋਂ ਟਾਈਮ ਹੁੰਦਾ ਨਹੀਂ ਪੈਸਾ ਮਿਲਦਾ ਕੋਈ।
ਜਦੋਂ ਪਾਣੀ ਸੁੱਕ ਗਿਆ ਤੂੰ ਕੌਣ ਤੇ ਮੈਂ ਕੌਣ, ਹਨਾ ਬਸ।
ਮੈਂ ਕੌਣ, ਬਿਲਕੁਲ।
ਸਰਕਾਰਾਂ ਕਹਿ ਦਿੰਦੀਆਂ ਪਰ ਕਰਦੀ ਕੁਛ ਨਹੀਂ।
ਭਗਵੰਤ ਮਾਨ ਸਾਹਿਬ ਦੀ ਤਾਂ ਹਾਲਤ ਵੀ ਨਾਜ਼ੁਕ ਹੋ ਗਈ ਜੀ, ਉਹ ਪਤਾ ਨਹੀਂ ਉਹ ਉਹਨਾਂ ਦੀ ਸਿਹਤ ਵੀ ਪੰਜਾਬ ਦਾ ਜਿਹੜਾ ਮਾਹੌਲ ਹੈ, ਸਥਿਤੀ ਬਣੀ ਆ, ਉਹਨੂੰ ਦੇਖ ਕੇ ਹੋ ਗਈ।
ਉਹ ਫਰਾਰ ਹੀ ਗਿਆ ਸੀ।
ਤੁਸੀਂ ਕਿਵੇਂ ਦੇਖਦੇ ਹੋ ਵੀ ਸੱਚੀ ਉਹਨਾਂ ਨੂੰ ਦਰਦ ਹੋਇਆ ਵੀ ਹਾਂ ਮੇਰਾ ਪੰਜਾਬ ਡੁੱਬ ਗਿਆ, ਵੀ ਮੈਂ ਤਾਂ ਬਿਮਾਰ ਹੋ
ਇਹ ਤਾਂ ਉਹਨੂੰ
ਵੋਟਾਂ ਲੈਣ ਵਾਰੀ ਸਭ ਆ ਜਾਂਦੇ ਆ, ਘਰ ਘਰ ਗੱਡੀਆਂ ਤੇ ਲਿਜਾਂਦੇ, ਜੇ ਦੁੱਖ ਹੋਵੇ ਉਦੋਂ ਕੋਈ ਨਹੀਂ ਪਹੁੰਚਦਾ।
ਕੋਈ ਨਹੀਂ ਪਹੁੰਚਦਾ।
ਹਾਂ, ਉਦੋਂ ਤਾਂ ਗੱਡੀਆਂ ਤੇ ਲਿਜਾਂਦੇ ਆ ਵੀ ਚਲੋ ਗੱਡੀਆਂ ਤੇ ਚਲੋ ਬਹਿ ਕੇ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਸਥਿਤੀ ਇਸ ਏਰੀਏ ਦੀ। ਅਸੀਂ ਮੰਡ ਖੇਤਰ ਹੈ ਬਾਹੂਪੁਰ ਦੇ ਪਿੰਡਾਂ ਵੱਲ ਹਾਂ, ਕਪੂਰਥਲੇ ਦੇ। ਇੱਥੇ ਚਾਰੇ ਪਾਸੇ ਪਾਣੀ ਪਾਣੀ ਹੈ, ਹਰ ਘਰ ਹੈ ਜਿਹੜਾ ਪਾਣੀ ਦੇ ਵਿੱਚ ਹੈ। ਬਿਮਾਰੀਆਂ ਫੈਲਣ ਦਾ ਖਦਸ਼ਾ ਹੈ, ਮਲੇਰੀਆ, ਡੇਂਗੂ ਆਮ ਜਿਹੀ ਗੱਲ ਹੈ, ਕਿਉਂਕਿ ਇੰਨਾ ਪਾਣੀ ਹੋਊਗਾ ਤਾਂ ਵੱਖ-ਵੱਖ ਬਿਮਾਰੀਆਂ ਫੈਲਣਗੀਆਂ। ਤੇ ਦੂਜਾ ਫਸਲਾਂ ਦਾ ਤਾਂ ਇੱਥੇ ਨਾਮੋ ਨਿਸ਼ਾਨ ਨਹੀਂ, ਕਣਕ ਬੀਜਣ ਦਾ ਵੀ ਜਿਹੜਾ ਔਖਾ ਹੋਇਆ ਪਿਆ, ਮੈਨੂੰ ਨਹੀਂ ਲੱਗਦਾ ਜਦੋਂ ਤੱਕ ਹਾਲੇ ਪਾਣੀ ਇੰਨਾ ਖੜਾ, 5-5 6-6 ਫੁੱਟ ਹਜੇ ਵੀ ਪਾਣੀ ਆ, ਵੀ ਮੈਨੂੰ ਲੱਗਦਾ ਇਹ 2 ਮਹੀਨੇ ਦਾ ਪਾਣੀ ਨਹੀਂ ਉਤਰਨਾ।
ਬਹੁਤ ਔਖਾ, ਖਾਣ ਜੋਗੀ ਕਣਕ ਨਹੀਂ ਬੀਜ ਹੋਣੀ।
ਤੇ ਦੂਜਾ ਫਿਰ ਇਹਨਾਂ ਦੀ ਫਾਈਨੈਂਸ਼ੀਅਲ ਸਥਿਤੀ ਇਹਨਾਂ ਨੇ ਦੱਸ ਹੀ ਦਿੱਤੀ ਹੈ ਵੀ ਕਿਵੇਂ ਮਾੜੇ ਹਾਲਾਤਾਂ ਦੇ ਵਿੱਚ ਅਸੀਂ ਗੁਜ਼ਰ ਰਹੇ ਹਾਂ। ਸੋ ਸਾਡੀ ਰਿਕੁਐਸਟ ਇਹੀ ਆ ਪੰਜਾਬ ਸਰਕਾਰ ਨੂੰ ਤੇ ਸੈਂਟਰ ਗੌਰਮੈਂਟ ਨੂੰ ਖਾਸ ਕਰਕੇ ਵੀ ਇਹਨਾਂ ਤੱਕ ਪਹੁੰਚ ਕੀਤੀ ਜਾਵੇ, ਖਾਸ ਕਰਕੇ ਮਾਝਾ ਦੁਆਬਾ ਖੇਤਰ ਦੇ ਵਿੱਚ ਉਹ ਆ ਕੇ ਮੋਦੀ ਸਾਹਿਬ ਵੀ ਇਹਨਾਂ ਦੀ ਸਾਰ ਲੈਣ, ਕੱਲਾ ਹਵਾਈ ਚੱਕਰ ਨਾ ਮਾਰ ਕੇ ਜਾਣ, ਗੇੜਾ ਨਾ ਮਾਰ ਕੇ ਜਾਣ, ਜ਼ਮੀਨੀ ਤੌਰ ਤੇ
ਹੂਟੇ ਲੈ ਕੇ ਹੂਟੇ ਲੈ ਕੇ ਚੱਲ ਜਾਂਦੇ ਆ ਤੇ
ਘਰ ਘਰ ਆਣ ਕੇ ਬੀਬੀਆਂ ਦੇ ਬਜ਼ੁਰਗਾਂ ਦੇ ਆਣ ਕੇ ਪੀੜਾ ਸੁਣਨ ਵੀ ਕੀ ਗੱਲ ਆ ਤੇ ਕੀ ਬਾਤ ਆ।
ਹੁਣ ਡੈਡੀ ਸਾਡਾ ਠੀਕ ਨਹੀਂ ਗਾ ਤੇ ਉਹਨੇ ਆਪਰੇਸ਼ਨ ਕਰਾਉਣਾ, ਕੋਲ ਪੈਸਾ ਨਹੀਂ ਹੈ ਨਹੀਂ ਇਸ ਮੌਕੇ।
ਹਾਂ, ਉਹ ਬਾਬਾ ਜੀ ਆਏ ਸੀ। ਹਾਂ,
ਹਾਂਜੀ, ਉਹ ਸੰਤ ਬਲਵੀਰ ਸਿੰਘ ਜੀ ਲਗਾਏ ਉਹਨਾਂ ਨੂੰ, ਉਹ ਕਹਿੰਦੇ ਨਹੀਂ ਮੈਂ ਆਪ ਖੁਦ ਕਰਾਉਣਾ ਆਪਰੇਸ਼ਨ।
ਬਿਲਕੁਲ।
ਉਹ
ਪੈਸਾ ਹੋਵੇ ਤਾਂ ਅਸੀਂ ਆਪਦੇ ਕੋਲੋਂ ਕਰਾ ਲੈਂਦੇ।
ਮੰਜੇ ਤੇ ਤੜਫਦੇ ਸੀ ਵੀ ਮੇਰਾ ਆਪਰੇਸ਼ਨ ਕਰਾਓ।
ਬਹੁਤ ਇਮੋਸ਼ਨਲ ਪਲ ਨੇ। ਦੇਖੋ, ਆਪਣੇ ਇਲਾਜ ਕਰਵਾਉਣ ਲਈ ਵੀ ਮੰਜੇ ਤੇ ਤੜਪ ਰਹੇ ਨੇ, ਪਰ ਉਹਨਾਂ ਨੂੰ ਇਲਾਜ ਸਹੀ ਸਮੇਂ ਤੇ ਨਹੀਂ ਮਿਲ ਰਿਹਾ।
ਹਾਂ, ਕਈਆਂ ਦਿਨਾਂ ਦੇ। ਰੋਟੀ ਨਹੀਂ ਖਾਂਦੇ, ਕੋਈ ਪਾਣੀ ਨਹੀਂ ਪੀਂਦੇ, ਢਿੱਲੇ ਮੱਠੇ ਜ਼ਿਆਦੇ।
ਉਹ ਸੰਤ ਬਾਬੇ ਸੀਚੇ ਵਾਲਿਆਂ ਨੇ, ਉਹ ਕਹਿੰਦੇ ਨਹੀਂ ਮੈਂ ਹੀ, ਉਹਨਾਂ ਨੇ ਬਾਂਹ ਫੜੀ ਸਾਡੀ ਤੇ ਉਹ ਲਗਾਏ ਆਪਰੇਸ਼ਨ ਕਰਾਉਣ ਵਾਸਤੇ।
ਬਹੁਤ ਸਭ ਤੋਂ ਵੱਡਾ ਧੰਨਵਾਦ ਕਰਨਾ ਬਣਦਾ ਵੀ ਜਿਹੜੀਆਂ ਪੰਜਾਬ ਦੇ ਵਿੱਚ NGOs ਚੱਲ ਰਹੀਆਂ ਨੇ, ਸੰਸਥਾਵਾਂ ਚੱਲ ਰਹੀਆਂ ਨੇ, ਉਹ ਹਰ ਘਰ ਤੱਕ ਪਹੁੰਚ ਕਰ ਰਹੀਆਂ ਨੇ।
ਜਲੰਧਰ।
ਜੇ ਪੰਜਾਬ ਦੇ ਵਿੱਚ ਉਹ ਨਾ ਹੋਣ ਤਾਂ ਅੱਜ ਪੰਜਾਬ ਦਾ ਮੈਨੂੰ ਲੱਗਦਾ ਇਹ ਮਾਝਾ ਤੇ ਦੁਆਬਾ ਖੇਤਰ ਦਾ ਵਜੂਦ ਹੀ ਖਤਮ ਹੋ ਜਾਣਾ ਸੀ, ਕਿਉਂਕਿ ਸਰਕਾਰਾਂ ਦੀ ਤਾਂ ਆਪਾਂ ਨੂੰ ਪਤਾ ਹੀ ਹੈ ਕੀ ਕਾਰਗੁਜ਼ਾਰੀ ਹੈ। ਪਰ ਚਲੋ ਪੰਜਾਬੀ ਜਿਹੜਾ ਦਸ਼ਮ ਪਾਤਸ਼ਾਹ ਜਾਂ ਪਹਿਲੇ ਪਾਤਸ਼ਾਹ ਦਾ ਸੰਦੇਸ਼ ਸੀ, ਫਿਲਾਸਫੀ ਸੀ, ਉਹ ਤੇ ਖਰਾ ਉਤਰਦੇ ਨੇ, ਉਹਨੂੰ ਨਿਭਾਉਂਦੇ ਨੇ, ਕਿਉਂਕਿ ਪੰਜਾਬੀ ਸਟਰੋਂਗ ਹੁੰਦੇ ਨੇ। ਮਾਤਾ ਜੀ, ਕੋਈ ਦੂਜੀ ਸਰਕਾਰਾਂ ਦਾ ਜਾਂ ਦੂਜੀਆਂ ਸਟੇਟਾਂ ਦਾ ਵੀ ਪੰਜਾਬ ਨੂੰ ਕੋਈ ਬਾਹਰਲੀ ਬਹੁਤੀ ਸਪੋਰਟ ਇਸ ਵੇਲੇ ਪ੍ਰਾਪਤ ਨਹੀਂ ਹੋਈ ਵੀ ਉਹ ਆ ਕੇ ਖੜਦੇ ਨਹੀਂ। ਆਪਣੇ ਪੰਜਾਬੀ ਬੜੇ ਇਮੋਸ਼ਨਲ ਹੁੰਦੇ ਨੇ, ਜਦੋਂ ਦੂਜੀਆਂ ਰਾਜਾਂ ਦੇ ਵਿੱਚ, ਸਟੇਟਾਂ ਦੇ ਵਿੱਚ ਕੋਈ ਤਬਾਹੀ ਆਉਂਦੀ ਹੈ ਤਾਂ ਪੰਜਾਬੀ ਪਹਿਲਾਂ ਜਾ ਕੇ ਖੜ ਜਾਂਦੇ ਨੇ ਉੱਥੇ। ਆਪਾਂ ਨੂੰ ਇੱਥੋਂ ਕੀ ਸਬਕ ਲੈਣਾ ਚਾਹੀਦਾ ਹੈ?
ਦੁੱਖ ਦੇ ਟਾਈਮ ਭਰਾਵਾ ਕੋਈ ਨਹੀਂ ਆਉਂਦਾ ਲਾਗੇ।
ਹਾਂ।
ਸੁੱਖ ਨੂੰ ਹੀ ਆ ਸਾਰੇ ਦੁੱਖ। ਹੁਣ ਇਹ ਤੋਂ ਵੱਡਾ ਦੁੱਖ ਤਾਂ ਕੋਈ ਸਾਨੂੰ ਹੋਣਾ ਨੀਗਾ। ਜੋ ਫਸਲਾਂ ਮਰ ਗਈਆਂ, ਢਿੱਲਾਂ ਮੱਠਾਂ ਵੀ ਘਰਾਂ 'ਚ ਹੁੰਦੀਆਂ ਵਾ।
ਬਿਲਕੁਲ।
ਕੋਈ ਪਸ਼ੂਆਂ ਦੇ ਖਾਣਾ ਖੂਣਾ ਨਹੀਂ ਮਿਲਦਾ, ਬੰਦਿਆਂ ਦੇ ਚਲੋ ਮਾੜਾ ਮੋਟਾ ਮਿਲ ਵੀ ਜਾਂਦਾ ਵਾ। ਐਡੀ ਗੱਲ ਨਹੀਂ ਵੀ ਮਾੜਾ ਮੋਟਾ ਭੈਣ ਭਰਾ ਲਿਆਉਂਦੇ ਦੂਰਾਂ ਦੂਰਾਂ ਤੋਂ।
ਜੀ ਜੀ।
ਉਹ ਨਾਲ ਟਾਈਮ ਪਾਸ ਜਿਹਾ ਕਰੀ ਜਾਈਦਾ।
ਟਾਈਮ ਪਾਸ ਹੈ ਬਸ, ਟਾਈਮ ਪਾਸ ਵੀ ਸਹੀ ਤਰ੍ਹਾਂ ਨਹੀਂ, ਬਸ ਔਖਾ ਹੀ ਹੈ, ਤਰਲਾ ਹੀ ਆ।
ਟਾਈਮ ਪਾਸ ਹੀ ਕਰੀ ਜਾਂਦਾ। ਨਾ ਨਾ, ਤਰਲਾ ਹੀ ਆ, ਤਰਲਾ ਹੀ ਆ।
ਬਿਲਕੁਲ ਬਿਲਕੁਲ।
ਵੀ ਦਾਣਾ ਫੱਕਾ ਜਿਹੜਾ ਉਹ ਵੀ ਖਰਾਬੂ ਜਿਹੇ ਹੋ ਗਏ, ਭਿੱਜ ਗਏ ਆ, ਮੀਂਹ ਮੂੰਹ ਜ਼ਿਆਦੇ ਪੈਂਦੇ ਰਹੇ।
ਮੀਂਹ ਛੱਤਾਂ ਤੁਸੀਂ ਦੇਖ ਸਕਦੇ ਹੋ, ਮੈਂ ਮੇਰੇ ਕੈਮਰਾਮੈਨ ਸਾਥੀ ਨੂੰ ਕਹਾਂਗਾ ਵੀ ਆ ਕੇ ਦਿਖਾਵੇ ਵੀ ਛੱਤਾਂ ਦੇ ਉੱਤੇ ਨਾ ਤਰਪਾਲਾਂ ਪਾਈਆਂ ਹੋਈਆਂ ਨੇ, ਹਨਾ। ਆ ਵੀ ਇਹ ਪੂਰੇ ਭਾਰੀ ਮੀਂਹਾਂ ਦੇ ਦੌਰਾਨ ਇਹ ਚੋਣ ਲੱਗ ਗਈਆਂ ਸੀ।
ਜਿੱਥੇ ਪਹੂ ਆ ਬਾਲਿਆਂ ਦੀ ਛੱਤ ਤੋਂ ਉਹ ਵੀ ਵਿਚਾਰੇ ਭੇਜਦੇ ਹੀ ਆ।
ਉਸ ਤੋਂ ਬਾਅਦ ਇਹਨਾਂ ਨੇ ਤਰਪਾਲਾਂ ਪਾਈਆਂ ਤੇ ਦੇਖ ਸਕਦੇ ਹੋ ਵੀ ਬਾਰਿਸ਼ਾਂ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਹੋਈਆਂ ਨੇ ਲਾਸਟ ਮੰਥ ਦੇ ਵਿੱਚ ਤੇ ਇਸ ਮੰਥ ਦੀ ਸ਼ੁਰੂਆਤ ਦੇ ਵਿੱਚ। ਉਹਨਾਂ ਕਰਕੇ ਘਰਾਂ ਦੀ ਜਿਹੜੀ ਸਥਿਤੀ ਆ ਬਹੁਤ ਨਾਜ਼ੁਕ ਬਣੀ ਹੋਈ ਆ। ਇਕੱਲੇ ਇਸ ਘਰ ਦੀ ਸਥਿਤੀ ਨਹੀਂ ਐਵੇਂ ਐਵੇਂ ਦੀ ਹੈਗੀ, ਇੱਥੇ ਨੇੜੇ ਤੇੜੇ ਸਾਰੇ ਘਰਾਂ ਦਾ ਇਹੀ ਹਾਲ ਹੈ ਜਿਹੜੇ ਪੰਜਾਬ ਦੇ, ਖਾਸ ਕਰ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਕਪੂਰਥਲਾ ਦਾ ਇਹ ਏਰੀਆ, ਇਹਨਾਂ ਦੇ ਵਿੱਚ ਜਿਹੜੀ ਘਰਾਂ ਦੀ ਸਥਿਤੀ ਆ ਉਹ ਬਹੁਤ ਨਾਜ਼ੁਕ ਬਣੀ ਹੋਈ ਆ। ਸੋ ਸਰਕਾਰ ਨੂੰ ਅਸੀਂ ਕਹਾਂਗੇ ਵੀ ਇਹਨਾਂ ਦੇ ਘਰਾਂ ਤੱਕ ਪਹੁੰਚ ਕੀਤੀ ਜਾਵੇ, ਇਹਨਾਂ ਦੇ ਦੁੱਖ ਦਰਦ ਸੁਣੇ ਜਾਣ। ਅਸੀਂ ਬਾਹਰ ਪਸ਼ੂਆਂ ਦੇ ਵੀ ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਉਹ ਵੀ ਬੜੇ ਤਰਸਯੋਗ ਬਣੇ ਹੋਏ ਨੇ। ਆ ਜਾਓ।
ਹੁਣ ਲੈਂਟਰ ਚ ਹੋ ਗਏ, ਬਾਲੇ ਤੋਂ ਚੋਣੇ ਹੀ ਚੋਂਦੇ, ਉਧਰੋਂ ਚੋਣੋਂ ਹਟਦੇ ਫੇਰ ਮੀਂਹ ਆ ਜਾਂਦਾ।
ਹਾਂ, ਬਿਲਕੁਲ।
ਆ ਪਾਣੀਆਂ ਵਿੱਚ ਸਾਡੀਆਂ ਦੋ ਗਾਈਆਂ ਬਿਮਾਰ ਹੋ ਗਈਆਂ ਲੱਗੇ।
ਆਹਾ ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਵੀ ਸਾਡੇ ਪਸ਼ੂਆਂ ਨੂੰ ਚਲੋ ਹਰਾ ਚਾਰਾ ਜਿਹੜੀਆਂ ਸੰਸਥਾਵਾਂ ਪਹੁੰਚਾ ਰਹੀਆਂ ਨੇ, ਪਰ ਬਿਮਾਰੀ ਕਾਰਨ, ਸੈਲਾਬ ਕਾਰਨ ਸਾਡੇ ਪਸ਼ੂ ਬਿਮਾਰ ਹੋ ਰਹੇ ਨੇ, ਕਿਉਂਕਿ ਇੱਕ ਤਾਂ ਮੱਛਰ ਦੀ ਜਿਹੜੀ ਪ੍ਰੋਬਲਮ ਹੈ ਸਭ ਤੋਂ ਵੱਡੀ ਆ, ਮਲੇਰੀਆ ਡੇਂਗੂ ਇੱਥੇ ਬਹੁਤ ਫੈਲ ਰਿਹਾ। ਦੂਜਾ ਇਹ ਆ ਵੀ ਜਦੋਂ ਬਿਮਾਰ ਹੋ ਜਾਂਦਾ, ਮਾੜੀ ਮੋਟੀ ਪ੍ਰੋਬਲਮ ਆ ਜਾਂਦੀ ਹੈ ਪਸ਼ੂਆਂ ਨੂੰ, ਤਾਂ ਕੋਈ ਡਾਕਟਰੀ ਮਦਦ ਇਹਨਾਂ ਤੱਕ ਨਹੀਂ ਪਹੁੰਚਦੀ, ਹਨਾ, ਇਹ ਵੀ ਵੱਡੀ ਸਮੱਸਿਆ। ਤੇ ਚਾਰੇ ਪਾਸੇ ਪਾਣੀ ਪਾਣੀ ਹੈ, ਤੇ ਇਹਨਾਂ ਲਈ ਖਾਸ ਇਹ ਹੈ ਵੀ ਗਲੀ ਸੜੀ ਤੂੜੀ ਤਾਂ ਹੈਗੀ ਆ ਪਾਉਣ ਲਈ, ਪਰ ਕਦੇ ਕਦੇ ਕੋਈ ਸੰਸਥਾਵਾਂ ਆ ਜਾਂਦੀਆਂ ਜਿਹੜਾ ਚਾਰ ਵਗੈਰਾ ਮੁਹੱਈਆ ਕਰਵਾ ਦਿੰਦੀਆਂ ਨੇ ਇਹਨਾਂ ਨੂੰ, ਪਰ ਤਾਜ਼ਾ ਜਿਹੜਾ ਖਾਣਾ ਪਸ਼ੂਆਂ ਲਈ ਵੀ ਤਾਜ਼ਾ ਖਾਣਾ ਹੋਣਾ ਚਾਹੀਦਾ, ਉਹ ਇੱਥੇ ਕਿਤੇ ਨਹੀਂ ਹੈਗਾ, ਕਿਉਂਕਿ ਸਾਰਾ ਏਰੀਆ ਪਾਣੀ ਦੇ ਵਿੱਚ ਸਬਮਰਜ ਹੈ।
ਸੋ ਮਾਤਾ ਜੀ, ਆਂਟੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹਾਂਗੇ ਵੀ ਤੁਹਾਡੀ ਇਹ ਗੱਲ ਹੈ ਜਿਹੜੀ ਸਰਕਾਰ ਤੱਕ ਪਹੁੰਚੇ ਤੇ ਅਸੀਂ ਹੋਰ ਵੀ ਮੇਰੇ ਪੰਜਾਬੀ ਵੀਰਾਂ ਨੂੰ, NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੱਕ ਜ਼ਰੂਰ ਪਹੁੰਚ ਕੀਤੀ ਜਾਵੇ। ਧੰਨਵਾਦ ਜੀ ਬਹੁਤ। ਕਹਿੰਦੇ ਜਿਹੜਾ ਚਾਰ ਵਗੈਰਾ ਮੁਹੱਈਆ ਕਰਵਾ ਦਿੰਦੀਆਂ ਨੇ ਇਹਨਾਂ ਨੂੰ, ਪਰ ਤਾਜ਼ਾ ਜਿਹੜਾ ਖਾਣਾ, ਪਸ਼ੂਆਂ ਲਈ ਵੀ ਤਾਜ਼ਾ ਖਾਣਾ ਹੋਣਾ ਚਾਹੀਦਾ ਹੈ, ਉਹ ਇੱਥੇ ਕਿਤੇ ਨਹੀਂ ਹੈਗਾ ਕਿਉਂਕਿ ਸਾਰਾ ਏਰੀਆ ਪਾਣੀ ਦੇ ਵਿੱਚ ਸਬਮਰਜ ਹੈ। ਸੋ ਮਾਤਾ ਜੀ, ਆਂਟੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹਾਂਗੇ ਵੀ ਤੁਹਾਡੀ ਇਹ ਗੱਲ ਹੈ ਜਿਹੜੀ ਸਰਕਾਰ ਤੱਕ ਪਹੁੰਚੇ ਤੇ ਅਸੀਂ ਹੋਰ ਵੀ ਮੇਰੇ ਪੰਜਾਬੀ ਵੀਰਾਂ ਨੂੰ, NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੱਕ ਜ਼ਰੂਰ ਪਹੁੰਚ ਕੀਤੀ ਜਾਵੇ। ਧੰਨਵਾਦ ਜੀ ਬਹੁਤ।